ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ।
ਸੋ ਗਈ ਮੰਮਾ? ਸੋਤੀ ਹੋਈ ਮੰਮੀ ਕਿਤਨੀ ਸੋਹਣੀ ਲੱਗ ਰਹੀ ਹੈ। ਜੇ ਉੱਠੀ ਹੁੰਦੀ ਤਾਂ ਬਕ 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 ਕਰਦੀ ਰਹਿਣਾ ਸੀ ਮੰਮੀ ਨੇ। ਕਦੀ ਉਹ ਕਰ।
ਆ ਹੁਣ ਤੁਸੀਂ ਦੇਖ ਹੀ ਲਓ, ਇਸ ਬੱਚੀ ਦਾ ਕੋਈ ਕਸੂਰ ਨਹੀਂ ਹੈ ਇਹਦੇ ਵਿੱਚ, ਇਹਦੇ ਮਾਪਿਆਂ ਦਾ ਕਸੂਰ ਆ, ਹਨਾ। ਜੋ ਬੱਚੇ ਦੇਖਦੇ ਆ ਉਹੀ ਕੁਝ ਸਿੱਖਦੇ ਆ। ਹੱਦ ਹੋਈ ਪਈ, ਉਹਨਾਂ ਨੂੰ ਸਮਝਾਉਣ ਦੀ ਬਜਾਏ ਉਹਨਾਂ ਨੂੰ ਵੀ ਨਾਲ ਲੈ ਕੇ ਬੱਚਿਆਂ ਨੂੰ ਬੈਠੇ ਆ ਵੀਡੀਓ ਦੇ ਵਿੱਚ। ਉਹਨਾਂ ਨੂੰ ਪੜ੍ਹਾਈ ਕਰਨ ਦਾ, ਉਹਨਾਂ ਨੂੰ ਵਧੀਆ ਖੇਡਾਂ ਬਾਰੇ ਦੱਸੋ। ਆਹ ਕੀ ਤੁਸੀਂ ਲੋਕ ਬੱਚਿਆਂ ਨੂੰ ਸਿਖਾਉਂਦੇ ਜੇ? ਕੀ ਦੂਜੇ ਬੱਚੇ ਵੀ ਇਹਨਾਂ ਨੂੰ ਵੇਖ ਕੇ ਇੱਦਾਂ ਹੀ ਬੋਲਦੇ ਹੋਣਗੇ ਆਪਣੇ ਮਾਂ ਪਿਓ ਨੂੰ ਕਿ ਕਿਵੇਂ ਬੋਲਣਾ ਹੈ? ਹੱਦ ਹੋਈ ਪਈ ਇਹਨਾਂ ਵਾਲੀ ਵੀ।
ਤਿਆਰ ਹੋ ਗਏ, ਅੱਜ ਮੇਰੀ ਇੰਟਰਵਿਊ ਆ, ਇੰਟਰਵਿਊ ਲੈਣ ਆ ਰਹੇ। ਪੋਡਕਾਸਟ ਕਰਨਾ, ਪੋਡਕਾਸਟ ਅੱਜ ਗਏ ਇਸ ਤੇ। ਤੇਰੀਆਂ ਹੀ ਉੱਡਦੀਆਂ ਕੱਤ ਖਬਰਾਂ।
ਕਿਵੇਂ ਬੱਚਿਆਂ ਵਾਂਗੂ ਹਰਕਤਾਂ ਕਰਨ ਡਈ ਆ। ਇਹਨਾਂ ਦਾ ਦਿਮਾਗ ਦਮੂਗ ਪਤਾ ਨਹੀਂ ਖਾ ਖਾ ਕੇ ਨਾ ਕੰਮ ਕਰਨੋਂ ਹਟ ਗਿਆ ਏ। ਕੀ ਲੱਛਣ ਕਰਦੀ ਰਹਿੰਦੀ ਸਾਰਾ ਦਿਨ, ਬਸ ਵਲੌਗ ਹੀ ਬਣਾਉਂਦੀ ਰਹਿੰਦੀ ਆ। ਕੋਈ ਵੀਡੀਓ ਦੇ ਵਿੱਚ ਮਕਸਦ ਨਹੀਂ ਹੁੰਦਾ, ਕੋਈ ਵਧੀਆ ਸਿੱਖਿਆ ਦੇਣ ਵਾਲਾ। ਸਾਰੇ ਹੀ ਇਹਦੇ ਤੋਂ ਅੱਕੇ ਪਏ ਆ।
ਪੋਡਕਾਸਟ ਕਰਨ ਲਈ ਗੱਡੀ ਦਾ ਨੰਬਰ ਨਾ ਆਵੇ ਵਿੱਚ। ਲਿਆਵਾਂ।
ਇੱਕ ਤਾਂ ਮੈਨੂੰ ਨਾ ਇਹਨਾਂ ਪੋਡਕਾਸਟ ਕਰਨ ਵਾਲਿਆਂ ਦੀ ਸਮਝ ਨਹੀਂ ਆਉਂਦੀ, ਹੱਦ ਹੋਈ ਇਹਨਾਂ ਵਾਲੀ ਵੀ, ਕਿ ਤੁਸੀਂ ਇਹਦੇ ਬਾਰ-ਬਾਰ ਇੰਟਰਵਿਊ ਲੈਣ ਆ ਜਾਂਦੇ ਹੋ, ਤੁਹਾਨੂੰ ਇਹਦੇ ਤੋਂ ਕੀ ਸਿੱਖਿਆ ਮਿਲਦੀ, ਤੁਹਾਨੂੰ ਕੀ ਸਿਖਾਉਂਦੀ ਆ ਵੀਡੀਓ ਦੇ ਵਿੱਚ? ਬਸ ਇਹੀ ਇਹਦਾ ਹੁੰਦਾ ਗੰਦ ਪਿੱਲ ਖਾਣ ਪੀਣ ਦਾ ਜੋ ਵੀ ਹੈ ਨਾ, ਲੋਕਾਂ ਤੋਂ ਪੈਸੇ ਮੰਗਣੇ, ਝੂਠ, ਰੋਣ ਧੋਣ ਹੁੰਦਾ ਹੈ। ਇਹ ਤੁਹਾਨੂੰ ਕੀ ਸਿਖਾਉਂਦੇ ਹੈ ਕਿ ਜਿਹੜੇ ਤੁਸੀਂ ਮੂੰਹ ਚੁੱਕ ਕੇ ਇਹਦੀਆਂ ਵੀਡੀਓ ਬਣਾਉਣ ਲੱਗ ਪੈਂਦੇ ਜੇ ਅਤੇ ਆਣ ਕੇ ਇਹਦੀਆਂ ਇੰਟਰਵਿਊ ਲੈਣ ਲੱਗ ਪੈਂਦੇ ਜੇ? ਦੁਨੀਆ 'ਤੇ ਹੋਰ ਕੋਈ ਮੁੱਦਾ ਨਹੀਂ ਹੈਗਾ? ਦੁਨੀਆ 'ਤੇ ਹੋਰ ਵੀ ਲੋਕ ਹੈਗੇ ਆ ਜਿਹੜੇ ਚੰਗੇ ਕੰਮ ਕਰਦੇ ਆ, ਵਧੀਆ ਕੰਮ ਕਰਦੇ ਆ, ਸਿੱਖਿਆ ਦੇਣ ਵਾਲੇ ਕੰਮ ਕਰਦੇ ਆ, ਉਹਨਾਂ ਦੀਆਂ ਇੰਟਰਵਿਊ ਲਿਆ ਕਰੋ। ਇਹਨਾਂ ਦੀਆਂ ਇੰਟਰਵਿਊ ਕਾਹਤੋਂ ਲੈਣ ਆ ਜਾਂਦੇ ਜੇ ਤੀਜੇ ਕੁ ਦਿਨ? ਫਿਰ ਜਿਹੜੇ ਇੱਕ ਚੈਨਲ ਵਾਲੇ ਨੇ ਉਹੀ ਦੋ ਦੋ ਵਾਰੀ ਇਹਨਾਂ ਦੀਆਂ ਇੰਟਰਵਿਊ ਲੈਣ ਆ ਜਾਂਦੇ ਆ ਕਿ ਕੀ ਇਹਨਾਂ ਦੇ ਵਿੱਚ ਤੁਹਾਨੂੰ ਇਹੋ ਜਿਹਾ ਵਧੀਆ ਲੱਗਦਾ ਏ, ਕੀ ਤੁਹਾਨੂੰ ਇਹ ਸਿੱਖਿਆ ਦਿੰਦੇ ਆ? ਹੱਦ ਹੋਈ ਪਈ ਇਹਨਾਂ ਵਾਲੀ ਵੀ। ਉਹਨਾਂ ਨੂੰ ਵੀ ਬਸ ਆਪਣੇ ਵਿਊ ਨਾਲ ਮਤਲਬ ਹੁੰਦਾ ਹੈ ਅਤੇ ਇਹਨਾਂ ਨਾਲ ਵੀ ਇੰਟਰਵਿਊ ਕਰਨ ਵਾਸਤੇ ਆ ਜਾਂਦੇ ਆ। ਉਹੀ ਸੇਮ ਗੱਲਾਂ ਹੁੰਦੀਆਂ, ਮੇਰੇ ਸਹੁਰੇ ਪਰਿਵਾਰ ਨੇ ਕੀ ਕੀਤਾ, ਉਹੀ ਰੋਣ ਧੋਣ ਜੋ ਵੀ ਹੁੰਦਾ, ਸੇਮ ਟੂ ਸੇਮ। ਜਿਹੜੇ ਪੋਡਕਾਸਟ ਕਰਨ ਵਾਲੇ ਆਏ ਆ ਨਾ, ਇਹਦਾ ਜਿਹੜਾ ਘਰ ਵਾਲਾ ਕੈਮਰਾਮੈਨ ਆ, ਉਹ ਦੇਖੋ ਹਨਾ ਕੁੜੀ ਦੇ ਕਿਵੇਂ ਕੈਮਰਾ ਮਾਰੀ ਜਾਂਦਾ ਸਾਰੇ। ਹੱਦ ਹੋਈ ਪਈ ਆ, ਅਕਲ ਉਕਲ ਹੀ ਨਹੀਂ ਹੈਗੀ, ਸਿਆਣਾ ਬਿਆਣਾ ਹੈਗਾ। ਦੂਸਰੀ ਗੱਲ, ਇਹਨਾਂ ਦੇ ਜਿਹੜੇ ਆ ਆਏ ਇੰਟਰਵਿਊ ਕਰਨ ਵਾਸਤੇ, ਇਹਨਾਂ ਨੂੰ ਦੇਖ ਕੇ ਤਾਂ ਨਾ ਉਹ ਕੁੱਤੇ ਵੀ ਖੁਸ਼ ਹੋਏ, ਉਹ ਵੀ ਦੇਖ ਕੇ ਭੌਂਕਣ ਲੱਗ।
ਕਿੱਦਾਂ ਲੱਗ ਰਿਹਾ ਆ? ਸਾਡੇ ਮੇਕਅਪ ਆਰਟਿਸਟ ਬੈਠੇ ਆ। ਨਹੀਂ, ਮੇਰੀ ਭੈਣ ਆ ਤੇ ਛੋਟੀ ਬੱਚੀ ਹੈ ਇਹ ਸਾਡੀ, ਤੇ ਬਹੁਤ ਸੋਹਣਾ ਮੇਕਅਪ ਕਰਤਾ, ਮੇਰਾ ਹੇਅਰ ਸਟਾਈਲ ਵੀ ਸੋਹਣਾ ਕੀਤਾ ਦੇਖੋ। ਤੇ ਜਲਦੀ ਜਲਦੀ ਕਿੱਥੇ ਆਊਗਾ ਪੋਡਕਾਸਟ, ਕਿਹੜੇ ਚੈਨਲ ਤੇ ਆਊਗਾ ਵੀਰੇ?
ਪੋਡਕਾਸਟ ਹੋਊਗਾ ਪੰਜਾਬ ਪੋਡਕਾਸਟ।
ਪੰਜਾਬ ਆਪਾਂ ਸ਼ੇਅਰ ਕਰਾਂਗੇ ਲਿੰਕ।
ਪੰਜਾਬ ਪੋਡਕਾਸਟ।
ਬੈਕ ਸਾਈਡ ਜਾ ਕੇ ਦੇਖ ਲਓ, ਇਹ ਸਟਾਰਟਿੰਗ ਦੇ ਵਿੱਚ ਕਹਿੰਦੀ ਮੈਂ ਤਾਂ ਹੋ ਗਈ ਹਾਂ ਤਿਆਰ ਇਹ ਇੰਟਰਵਿਊ ਵਾਸਤੇ, ਤੇ ਹੁਣ ਕਹਿੰਦੀ ਆ ਕਿ ਮੇਰਾ ਮਤਲਬ ਗਾਇਸ ਵੀਰੇ ਮੇਰਾ ਮੇਕਅਪ ਕਿਵੇਂ ਦਾ ਲੱਗਦਾ ਹੈ, ਕਿ ਉਹ ਜਿਹੜੀ ਕੁੜੀ ਬੈਠੀ ਉਹਨੇ ਮੇਰਾ ਮੇਕਅਪ ਕੀਤਾ ਹੈ। ਡੰਗਰੇ, ਤੇਰਾ ਵੀ ਕੋਈ ਸਟੈਂਡ ਨਹੀਂ ਹੈਗਾ। ਉਹ ਵੀ ਕਹਿੰਦੇ ਹੋਣੇ ਆ ਕਿ ਤਿਆਰ ਤਿਊਰ ਕਰਕੇ ਲੈ ਕੇ ਜਾਂਦੇ ਆ, ਇਹ ਤੇ ਸਾਰਾ ਦਿਨ ਇੱਕੇ ਸੂਟ ਦੇ ਵਿੱਚ ਰਹਿੰਦੀ ਹੈ ਡੰਗਰ ਕਹਿ ਥਾਂ ਦੀ। ਦੂਸਰੀ ਗੱਲ, ਇੰਟਰਵਿਊ ਲੈਣ ਵਾਸਤੇ ਆ ਗਈ ਆ ਤੇ ਇਹਨੂੰ ਇਹ ਵੀ ਨਹੀਂ ਪਤਾ ਕਿ ਕਿਹੜੇ ਚੈਨਲ ਤੇ ਵੀਡੀਓ ਆਉਣੀ ਹੈ ਤੇ ਕਿਹੜੇ ਚੈਨਲ ਤੇ ਮੇਰੀ ਵੀਡੀਓ ਪਾਉਣੀ ਆ। ਫਿੱਟੇ ਮੂੰਹ ਤੇਰਾ ਇਹੋ ਜਿਹਿਆਂ ਦਾ।
ਲੱਗੇ ਆ ਅਸੀਂ ਤੇ ਨਾਲੇ ਖਾਣ ਲੱਗੇ ਸਮੋਸੇ। ਕਿੱਦਾਂ ਖਾਈਏ ਹੁਣ? ਹੁਣ ਕਿੱਥੇ ਬੈਠੀ ਆ? ਏਦਾਂ ਹੀ ਖੜ ਕੇ ਲੋ ਚੱਕੋ, ਪਾਓ, ਖਾਓ ਜਵਾਕੋ, ਚਲੋ। ਛਿੱਲੜ।
ਨਹੀਂ, ਤੈਨੂੰ ਇੰਟਰਵਿਊ ਦਾ ਇੰਨਾ ਜ਼ਿਆਦਾ ਚਾਅ ਚੜ੍ਹ ਗਿਆ ਕਿ ਤੈਨੂੰ ਡੰਗਰੇ ਇੰਨੀ ਵੀ ਅਕਲ ਹੈਗੀ ਨਹੀਂ ਹੈ ਕਿ ਜਦੋਂ ਆਪਣੇ ਘਰੇ ਕੋਈ ਆਉਂਦਾ ਹੈ ਤੇ ਉਹਨੂੰ ਘਰੋਂ ਹੀ ਚਾਹ ਪਾਣੀ ਪਿਆਈਦਾ ਹੈ, ਨਾ ਕਿ ਮੋਟਰਾਂ 'ਤੇ ਜਾ ਕੇ ਪਿਆਈਦਾ ਹੈ। ਉੱਥੇ ਮਤਲਬ ਤੁਹਾਡੇ ਜਿੱਥੇ ਤੁਸੀਂ ਬੈਠੇ ਜੇ ਇਸ ਟਾਈਮ, ਉੱਥੇ ਬੈਠਣ ਵਾਸਤੇ ਕੋਈ ਜਗ੍ਹਾ ਹੈਗੀ ਚੱਜ ਦੀ? ਉੱਥੇ ਕੋਈ ਪਲੇਟ ਹੈਗੀ ਆ? ਕੋਈ ਖਾਣ ਪੀਣ ਵਾਸਤੇ ਬੈਠਣ ਵਾਸਤੇ ਜਗ੍ਹਾ ਹੈਗੀ ਆ? ਲੈ ਕੇ ਪੀਜ਼ਾ ਖਾਣ ਦਾ ਬਹਾਨਾ ਚਾਹੀਦਾ ਬਸ ਤੈਨੂੰ ਕਿ ਉਹਨਾਂ ਦੇ ਬਹਾਨੇ ਮੈਂ ਵੀ ਖਾ ਲੂੰਗੀ। ਹੱਦ ਹੋਈ ਪਈ ਤੁਹਾਡੇ ਵਾਲੀ।
ਅਸੀਂ ਜਾਂਦੇ ਆ ਗਾਇਸ ਦੇ ਘਰੇ। ਬਹੁਤ ਵਧੀਆ ਲੱਗਿਆ ਪੋਡਕਾਸਟ ਕਰਕੇ ਤੇ ਦੇਖ ਲਿਓ ਪੰਜਾਬ ਪੋਡਕਾਸਟ ਚੈਨਲ ਤੇ ਸ਼ੇਅਰ ਕਰੂੰਗੀ।
ਹੁਣ ਵੇਖ ਕਿਵੇਂ ਬਾਹਾਂ ਖਿਲਾਰ ਖਿਲਾਰ ਕੇ ਦੱਸਣ ਡਈ ਆ ਕਿ ਮੈਂ ਪੋਡਕਾਸਟ ਕੀਤਾ ਤੇ ਕਿੰਨੀ ਖੁਸ਼ ਆ ਕਿ ਵਧੀਆ ਲੱਗਾ ਹੈ। ਜਦੋਂ ਇਹਦਾ ਪੋਡਕਾਸਟ ਦੇਖੋ ਫਿਰ ਇਹਦਾ ਉਹੀ ਰੋਣਾ ਧੋਣਾ, ਲੋਕਾਂ ਨੂੰ ਮਤਲਬ ਕਿ ਬੇਵਕੂਫ ਬਣਾਉਣ ਵਾਲੇ ਕੰਮ, ਉਹੀ ਮੇਰੇ ਸਹੁਰਿਆਂ ਵੱਲੋਂ ਇੱਦਾਂ ਹੋਇਆ, ਫਲਾਨੇ ਵੱਲੋਂ ਇੱਦਾਂ ਹੋਇਆ, ਹੈ ਨਾ। ਅਤੇ ਉਦੋਂ ਇਹਦਾ ਉਹੀ ਰੰਡੀ ਰੋਣਾ ਹੁੰਦਾ। ਉਦੋਂ ਇਹਨੂੰ ਇਹੀ ਜਿਹੜੇ ਇੰਟਰਵਿਊ ਲੈਂਦੇ ਆ ਨਾ, ਇਹੀ ਚੁੱਪ ਕਰਾਉਂਦੇ ਹੁੰਦੇ ਇਹਨਾਂ ਨੂੰ, ਇਹੋ ਜਿਹੇ ਵਰਗਿਆਂ ਨੂੰ। ਅਤੇ ਹੁਣ ਵੇਖ ਕਿਵੇਂ ਖੁਸ਼ ਹੋ ਕੇ ਤੁਹਾਨੂੰ ਦੱਸਣ ਦੇ। ਇੱਦਾਂ ਦੇ ਲੋਕ ਜਿਹੜੇ ਹੁੰਦੇ ਨਾ, ਮੂਰਖ ਬਣਾਉਂਦੇ ਆ। ਇੱਕ ਇਹਨਾਂ ਦਾ ਫੇਸ ਕੁਛ ਹੁੰਦਾ ਹੈ, ਦੂਜਾ ਫੇਸ ਇਹਨਾਂ ਦਾ ਕੁਛ ਹੁੰਦਾ ਹੈ। ਆਪਣੇ ਵਰਗੇ ਹੁੰਦੇ ਆ ਕਿ ਬੜੇ ਭੋਲੇ ਆ, ਬੜੇ ਸ਼ਰੀਫ ਆ, ਪਰ ਇਹਨਾਂ ਦੀ ਨਾ ਹੁਣ ਪੈਸਿਆਂ ਨੇ ਮੱਤ ਮਾਰ ਦਿੱਤੀ। ਇਹਨਾਂ ਨੂੰ ਕੁਛ ਨਹੀਂ ਪਤਾ ਲੱਗਣ ਦਿਆ ਕਿ ਦੁਨੀਆ 'ਤੇ ਕੀ ਹੋਣ ਦਿਆ ਅਤੇ ਕੀ ਨਹੀਂ ਹੋਣ ਦਿਆ। ਭੋਲੇ ਭਾਲੇ ਬੰਦਿਆਂ ਨੂੰ ਇਹ ਬੇਵਕੂਫ ਬਣਾਉਂਦੇ ਆ ਇਹੋ ਜਿਹੇ ਲੋਕ।
बात तो सही है।
ਦੁਪਹਿਰ ਦੀ ਰੋਟੀ ਖਾਣ 1 ਵੱਜ ਗਏ, ਰਾਤ ਵਾਲੀ ਚਟਣੀ ਤੇ ਦਹੀਂ, ਸਬਜ਼ੀ ਅਸੀਂ ਬਣਾਈ ਨਹੀਂ। ਦਹੀਂ ਚਟਣੀ ਬਹੁਤ ਸਵਾਦ ਲੱਗਦੀ ਹੈ ਨਾ ਬੋਲਦੇ ਨੂੰ।
ਸਬਜ਼ੀ ਤੂੰ ਬਣਾਈ ਨਹੀਂ, ਚਟਨੀ ਨਾਲ ਰੋਟੀ ਖਾਂਦੇ ਆ। ਇਹੀ ਕੁਛ ਲੋਕਾਂ ਨੂੰ ਦਿਖਾਉਣਾ ਹੈ ਤੁਸੀਂ, ਕਿਉਂਕਿ ਤੇਰਾ ਫਿਰ ਟਾਈਮ ਨਹੀਂ ਨਾ ਲੱਗਦਾ। ਤੇਰੇ ਵੱਡੇ ਵੱਡੇ ਤੇ ਲੋਕਾਂ ਨਾਲ ਉੱਠਣੀ ਬੈਠਣੀ ਆ, ਪੋਡਕਾਸਟ ਹੁੰਦੇ ਆ, ਇੰਟਰਵਿਊ ਹੁੰਦੀਆਂ ਹੈ, ਅਤੇ ਫਿਰ ਸਬਜ਼ੀ ਬਣਾਉਣ ਵਾਸਤੇ ਤੇਰੇ ਕੋਲ ਟਾਈਮ ਨਹੀਂ ਹੁੰਦਾ। ਤੂੰ ਮੇਰੀ ਭੈਣ ਨਾ ਇੱਕ ਕੰਮ ਕਰ, ਤੂੰ ਕੋਈ ਕੰਮ ਕੁੰਮ ਕਰਨ ਵਾਸਤੇ ਨਾ ਕੋਈ ਰੱਖ ਜਿਹੜਾ ਤੇਰੀ ਸਬਜ਼ੀ ਰੋਟੀ ਪਾਣੀ ਸਾਰਾ ਘਰੇ ਬੈਠੀ ਦਾ ਤਿਆਰ ਹੋਵੇ ਤੇਰਾ, ਕਿਉਂਕਿ ਟਾਈਮ ਨਹੀਂ ਲੱਗਦਾ। ਡੰਗਰੇ, ਇੱਕ ਨੰਬਰ ਦੀ ਡੰਗਰੇ, ਤੇਰਾ ਵਲੋਗ ਬਣਾਉਣ ਵਾਸਤੇ ਟਾਈਮ ਲੱਗਦਾ ਹੈ, ਵੀਡੀਓ ਬਣਾਉਣ ਵਾਸਤੇ ਟਾਈਮ ਲੱਗਦਾ ਹੈ, ਹੈ ਨਾ? ਕੰਮ ਕਰਨ ਲੱਗਿਆ ਤੇਰਾ ਟਾਈਮ ਨਹੀਂ ਲੱਗਦਾ, ਸਬਜ਼ੀ ਨਹੀਂ ਤੇਰੇ ਤੋਂ ਬਣਾਈ ਜਾਂਦੀ। ਮਤਲਬ ਕਿ ਤੂੰ ਆਪਣੇ ਬਾਰੇ ਤੇ ਕੀ ਸੋਚਣਾ ਹੈ, ਆਪਣੇ ਬੱਚੇ ਬਾਰੇ ਸੋਚ ਲਾ, ਉਹਨੂੰ ਤੇ ਵਧੀਆ ਸਬਜ਼ੀ ਪਾਣੀ ਬਣਾ ਕੇ ਦੇ ਡੰਗਰੇ। ਮੈਂ ਕਦੀ ਤੁਹਾਨੂੰ ਰੋਟੀ ਸਬਜ਼ੀ ਨਾਲ ਖਾਂਦੇ ਦੇਖਿਆ ਨਹੀਂ, ਹਮੇਸ਼ਾ ਚਟਨੀ ਨਾਲ ਖਾਂਦੇ ਆ ਜਾਂ ਪੀਜ਼ੇ, ਬਰਗਰ ਵਗੈਰਾ ਵਗੈਰਾ ਜੋ ਵੀ ਆ। ਹੱਦ ਹੋਈ ਪਈ ਤੁਹਾਡੇ ਵਾਲੀ, ਮਤਲਬ ਕੀ ਹੁਣ ਤੁਹਾਨੂੰ ਕਵੇ ਬੰਦਾ।
ਪ੍ਰਗਟ ਪਤਾ ਨਹੀਂ ਕੀ ਲਿਆ, ਦੇਖਦੇ ਆ ਪ੍ਰਗਟ ਕੀ ਲਿਆ। ਪ੍ਰਗਟ ਵੇਖੋ ਕੀ ਲਿਆ।
ਲਸਣ ਦੀਆਂ ਪਕੌੜੀਆਂ,
ਪਕੌੜੀਆਂ ਲੈ ਕੇ ਆਏ ਗਾਇਸ, ਪਕੌੜੀਆਂ ਖਾ ਲਓ।
ਪਿਆਰੀਆਂ ਮਿਰਚਾਂ ਦੀਆਂ।
ਦੇਖ ਲਓ, ਸਾਹੋ ਸਾਈ ਹੋਈ ਪਈ ਆ, ਪਰ ਖਾਣੋਂ ਨਹੀਂ ਹਟਦੀ। ਉਹ ਮੁੰਡੇ ਵਿਚਾਰੇ ਨੇ ਆਪਦੇ ਵਾਸਤੇ ਕੁਛ ਖਾਣੇ ਲੈ ਕੇ ਆਂਦਾ ਹੋਊਗਾ, ਉਹਨੇ ਨਹੀਂ ਮੇਰੇ ਖਿਆਲ ਹਾਲੇ ਖਾਧਾ ਹੋਊਗਾ, ਪਹਿਲਾਂ ਮੈਡਮ ਨੇ ਖਾ ਲਿਆ। ਪਤਾ ਨਹੀਂ ਇਹਦਾ ਢਿੱਡ ਆ ਕਿ ਟੋਆ, ਹੁਣ ਬੰਦਾ ਕੀ ਕਰੇ। ਹੁਣ ਤੁਸੀਂ ਪੂਰੀ ਵੀਡੀਓ ਤੇ ਵੇਖੀ ਜਾਇਓ, ਇਹਦੇ ਵਿੱਚ ਇਹ ਕੀ ਕੀ ਖਾਂਦੀ ਹੈ ਤੇ ਕੀ ਕੀ ਛੱਡਦੀ ਤੇ ਕਿਹਦੇ ਵਾਸਤੇ ਕੀ ਕੀ ਚੀਜ਼ਾਂ ਰੱਖਦੀ ਆ। ਮਤਲਬ ਕਿ ਪਤਾ ਨਹੀਂ ਸਾਰਾ ਦਿਨ ਇਹਦਾ ਖਾਣ 'ਚ ਹੀ ਧਿਆਨ ਰਹਿੰਦਾ ਹੈ। ਹੱਦ ਹੋਈ ਪਈ ਇਹਦੇ ਵਾਲੀ ਵੀ।
ਮੈਂ ਖਾਣ ਲੱਗੀ ਹਾਂ ਕੁਲਚਾ, ਦੇਖੋ।
ਸ਼ਿਮਲਾ ਮਿਰਚ ਵੀ ਜਿਹੜੀ ਮੈਂ ਖਾਂਦਾ, ਟਮਾਟਰ ਵੀ ਜਿਹੜਾ ਮੈਂ ਖਾਂਦਾ।
ਤੇ ਠੀਕ ਆ, ਹਰੀ ਮਿਰਚ ਆ।
ਹਰੀ ਮਿਰਚ ਤੇ ਮੈਂ ਤਾਂ ਕਿਹਾ ਸੀ ਬਈ ਕਹਿੰਦਾ
ਕਰਾਰਾ ਹੈ।
ਲਓ ਜੀ, ਕਹਿੰਦੀ ਕੁਲਚਾ ਕਰਾਰਾ ਹੈ। ਕੁਲਚਾ ਕਰਾਰਾ ਹੀ ਹੁੰਦਾ ਹੈ ਡੰਗਰੇ, ਹੋਰ ਕੁਲਚਾ ਮਿੱਠਾ ਹੁੰਦਾ ਹੈ? ਹੱਦ ਹੋਈ ਪਈ ਇਹਦੇ ਵਾਲੀ ਵੀ, ਇਹਦਾ ਵੀ ਕੋਈ ਦਾ ਸਰਿਆ ਹੀ ਪਿਆ ਹੈ। ਉਹ ਮੁੰਡੇ ਨੇ ਮੈਨੂੰ ਲੱਗਦਾ ਹਾਲੇ ਖਾਧਾ ਨਹੀਂ ਹੋਣਾ ਤੇ ਇਹਨੇ ਵੇਖ ਕੇ ਵੀ ਮੂੰਹ ਅੱਡਿਆ, ਡੰਗਰ ਜੀ।
ਅਸੀਂ ਸ਼ਹਿਰ, ਮੇਰਾ ਜੀ ਕਰਦਾ ਸੀ ਸ਼ਹਿਰ ਜਾ ਕੇ ਆਵਾਂ, ਕੁਛ ਲੈ ਕੇ ਆਵਾਂ, ਸ਼ਾਪਿੰਗ ਕਰਕੇ ਆਵਾਂ, ਸ਼ਾਪਿੰਗ। ਤੇ ਸੋਚਿਆ ਸੀਗਾ ਸ਼ਹਿਰ ਜਾਣ ਦਾ, ਪਰ ਤੁਹਾਡੇ ਬਾਈ ਦਾ ਟਾਈਮ ਨਹੀਂ ਮੈਨੂੰ, ਬੱਸ ਤੇ ਮੈਂ ਜਾਣਾ ਨਹੀਂ, ਬੱਸ ਤੇ ਖੱਜਲ ਖੁਆਰੀ ਜਿਹੀ ਹੋ ਜਾਂਦੀ।
ਸ਼ਹਿਰ ਜਿਹੜਾ ਜੀ ਕਰਦਾ ਨਾ ਤੇਰਾ ਖਾਣ ਨੂੰ ਜੀ ਕਰਦਾ ਹੈ। ਤੂੰ ਕਹਿੰਦੀ ਹੋਣੀ ਆ ਨਾ ਉੱਥੇ ਜਾਊਂਗੀ ਸ਼ਹਿਰ ਤੇ ਸ਼ਾਮ ਦਾ ਰੋਟੀ ਪਾਣੀ ਲੈ ਕੇ ਆਊਂਗੀ, ਨਾਲੇ ਇੱਕ ਦੋ ਪ੍ਰਮੋਸ਼ਨਾਂ ਕਰ ਆਊਂਗੀ, ਡੰਗਰ ਕਿਸੇ ਥਾਂ ਦੀ। ਕਹਿੰਦੀ ਮੈਂ ਮਤਲਬ ਬੱਸ 'ਤੇ ਨਹੀਂ ਜਾਣਾ। ਇਹਨੂੰ ਬੱਸ ਨਾਲ ਕੋਈ ਮਤਲਬ ਨਹੀਂ ਆ। ਇਹਨੂੰ ਆ ਕਿ ਮੇਰੇ ਨਾਲ ਮੇਰਾ ਕੈਮਰਾਮੈਨ ਨਹੀਂ ਜਾਣਾ, ਘਰ ਵਾਲਾ, ਘਰ ਵਾਲੇ ਤੋਂ ਬਿਨਾਂ ਇਹਨੇ ਤਾਂ ਹੀ ਨਹੀਂ ਜਾਣਾ, ਫਿਰ ਵੀਡੀਓ ਕੌਣ ਸ਼ੂਟ ਕਰੂਗਾ ਇਹਦੀ, ਡੰਗਰ ਕਿਸੇ ਥਾਂ ਦੀ।
ਘਰ ਦਾ ਸਾਰਾ ਕੰਮ ਨਹੀਂ, ਨਹੀਂ। ਤੇ ਚਲੋ ਬਾਕੀ ਇੱਧਰ ਸਾਡੇ ਘਰ ਦੇ ਲੱਗੇ ਹੋਏ ਆ ਸਫਾਈਆਂ ਕਰਨ। ਛੇਤੀ ਛੇਤੀ ਕਰੋ ਸਾਫ। ਆਹ ਜਨਰੇਟਰ ਲਿਆਂਦਾ ਸੀ। ਚੰਗੀ ਤਰ੍ਹਾਂ ਸਫਾਈ ਹੋਣੀ ਚਾਹੀਦੀ ਹੈ, ਮਿੱਟੀ ਨਹੀਂ ਹੋਣੀ ਚਾਹੀਦੀ, ਦਿਸਣੀ ਚਾਹੀਦੀ, ਸਮਝ ਗਏ? ਹੈਲੋ ਝਾਕਿਓ, ਗਾਇਸ ਨੂੰ ਹੈਲੋ ਕਰ ਦੋ, ਕਰ ਦੋ ਮਾੜੀ ਜੀ ਗਾਇਸ ਨੂੰ ਹੈਲੋ। ਐਦਾਂ ਨਹੀਂ, ਐ ਹੱਥ ਨਾਲ ਐ ਕਰੋ ਇੱਧਰ। Hello guys. ਦੁਖੀ ਤਾਂ ਨਹੀਂ ਮੇਰੇ ਤੋਂ ਹੈਗੇ ਹੋ? ਚੱਲ ਕੋਈ ਨਹੀਂ।
ਹੁਣ ਇਸ ਬੰਦੇ ਦੇ ਹਾਲਾਤ ਤੁਸੀਂ ਆਪ ਹੀ ਦੇਖ ਲਓ ਹਨਾ, ਕਿਵੇਂ ਉਹਨੂੰ ਕੰਮੇ ਲਾਇਆ ਤੇ ਆਪ ਵਿਹਲੀ ਵਲੌਗ ਬਣਾਉਂਦੇ ਆ ਤੇ ਸਬਜ਼ੀ ਬਣਾਉਣ ਵਾਸਤੇ ਇਹਦੇ ਕੋਲ, ਮੈਡਮ ਕੋਲ ਟਾਈਮ ਨਹੀਂ ਹੁੰਦਾ ਤੇ ਕੰਮ ਸਾਰਾ ਉਹ ਘਰ ਵਾਲੇ ਤੋਂ ਕਰਾਉਂਦੀ ਆ। ਹੱਦ ਹੋਈ ਪਈ ਇਹਨਾਂ ਵਾਲੀ ਵੀ, ਡੰਗਰ ਕਿਸੇ ਥਾਂ ਦੀ। ਮਤਲਬ ਕਿ ਇੱਦਾਂ ਦੀ ਬੇਸ਼ਰਮਾ ਮਾਂ ਦੀ ਧੀ ਨੇ ਜਿੰਨਾ ਟਾਈਮ ਤੱਕ ਉਹਨੇ ਹੈਲੋ ਨਹੀਂ ਨਾ ਕੀਤੀ, ਇਹਨੇ ਮਾਂ ਦੀ ਧੀ ਨੇ ਕੱਟ ਨਹੀਂ ਪਾਇਆ, ਵੀਡੀਓ ਬਣਾਈ ਗਈ, ਬਣਾਈ ਗਈ। ਹੋਵੇ ਉਹੋ ਜਿਹਾ ਤੇ ਮਾਰੇ ਚਪੇੜ ਕਿ ਤੈਨੂੰ ਤੇ ਕੰਮ ਧੰਦਾ ਹੈ ਨਹੀਂ, ਮੈਨੂੰ ਤੇ ਕਰ ਲੈਣ ਦੇ, ਕਿਵੇਂ ਆਰਡਰ ਮਾਰਨ ਡਈ ਆ। ਉਹ ਵੀ ਵਿਚਾਰਾ ਅੱਗੋਂ ਕੀ ਕਵੇ, ਉਹਨੂੰ ਵੀ ਪਤਾ ਹੈ ਕਿ ਸਾਰਾ ਜਿਹੜਾ ਘਰ ਦਾ ਸਿਰ ਜੋ ਵੀ ਇਹ ਮੂੰਹ ਮੱਥਾ ਇਸੇ ਦੇ ਸਿਰ ਤੇ ਬਣਦਿਆ ਵਾ।
ਉਹਨੇ ਕੀ ਕਹਿਣਾ ਹੈ? ਉਹ ਤੇ ਆਪ ਗੂੰਗਿਆਂ ਵਾਂਗੂ ਇਹਦੇ ਨਾਲ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ। ਪਹਿਲਾਂ ਸਹੀ ਸੀ ਨਾ ਜਦੋਂ ਛਿੱਤਰ ਖਾਂਦੀ ਹੁੰਦੀ ਸੀ, ਜਦੋਂ ਆਂਹਦੀ ਹੁੰਦੀ ਸੀ, ਹੁਣ ਇਹੀ ਦੱਸਦੀ ਹੈ ਇੰਟਰਵਿਊਆਂ ਦੇ ਵਿੱਚ ਕਿ ਮੈਨੂੰ ਸ਼ਰਾਬ ਪੀ ਕੇ ਕੁੱਟਦਾ ਰਿਹਾ ਸੀ। ਹੁਣ ਇਹਨੂੰ ਪਤਾ ਹੈ ਕਿ ਇਹ ਵੀਡੀਓ ਬਣਾਉਂਦੀ, ਵਲੌਗ ਬਣਾਉਂਦੀ ਆ ਤੇ ਕਮਾਈ ਜਿਹੜੀ ਸਾਧਨ ਆ। ਹੱਦ ਹੋਈ ਪਈ ਇਹਨਾਂ ਵਾਲੀ, ਸਰਿਆ ਹੀ ਪਿਆ ਵੈਸੇ ਇਹਨਾਂ ਦਾ ਵੀ। ਤੇ ਉਹਨੂੰ ਕਹਿੰਦੀ ਹੈ ਕਿ ਦੂਸਰਾ ਮੇਰੇ ਤੋਂ ਪਰੇਸ਼ਾਨ ਤੇ ਨਹੀਂ, ਉਹ ਪਰੇਸ਼ਾਨ ਤੇਰੇ ਤੋਂ ਬਹੁਤ ਜ਼ਿਆਦਾ ਹੈ, ਪਰ ਉਹ ਪਤਾ ਨਹੀਂ ਕਿਹੜੇ ਕਰਕੇ ਉਹ ਚੁੱਪ ਆ।
ਗਾਇਸ, ਆਪਾਂ ਲੱਗੇ, ਮਿਸਤਰੀ ਆ ਗਏ ਕੰਮ ਕਰਨ ਤੇ ਕੰਮ ਚੱਲ। ਆਏ ਆਏ, ਕੰਨ 'ਚ ਕੁਛ ਵੜ ਗਿਆ, ਕੰਨ 'ਚ ਕੋਈ ਵੜ ਗਿਆ, ਸੱਚੀ ਵੜ ਗਿਆ ਕੁਛ। ਵੇਖਿਓ, ਕੰਨ 'ਚ ਕੀ ਵੜ ਗਿਆ, ਕੰਨ 'ਚ ਕੀ ਵੜ ਗਿਆ, ਵੇਖਿਓ।
ਨਿਕਲ ਜੂ।
ਆ ਬੀਬੀ ਕਰੀ ਜਾਂਦਾ, ਵੇਖਿਓ, ਕੰਨ 'ਚ ਪਤਾ ਕੀ ਵੜ ਗਿਆ, ਵੇਖਿਓ।
ਵੱਜ ਬਣਾ ਜਾਵੇ, ਗੋਲੀ ਹੋ ਜਾਏਗੀ ਜੇ ਕਰਨੇ ਇੱਕ ਵੱਜ ਗਈ।
ਬੀਬੀ ਕਰੀ ਜਾਂਦਾ, ਬੀਬੀ ਕਰੀ ਜਾਂਦਾ, ਵੇਖੋ ਤੁਸੀਂ, ਵੇਖੋ।
ਤੇਰੇ ਕੰਨ ਤੇ ਨਾ ਦੋ ਚਪੇੜਾਂ ਲੱਗਣ ਵਾਲੀਆਂ, ਫਿਰ ਤੇਰੇ ਕੰਨ ਦੇ ਵਿੱਚੋਂ ਕੀੜੇ ਕੂੜੇ ਸਾਰੇ ਸਾਫ਼ ਹੋਣੇ ਆ। ਡੰਗਰ ਕਿਸੇ ਥਾਂ ਦੀ, ਚੰਗੀ ਭਲੀ ਤੁਰੀ ਆਉਂਦੀ ਹੈ ਤੇ ਕਹੀ ਜੀ ਮੇਰੇ ਕੰਨ ਦੇ ਵਿੱਚ ਕੀੜਾ ਵੜ ਗਿਆ ਹੈ। ਇਹਦਾ ਕੋਈ ਦਿਮਾਗ ਕੰਮ ਕਰਦਾ? ਹੁਣ ਬੰਦਾ ਇਹਨਾਂ ਨੂੰ ਕੀ ਕਵੇ?
ਬੇਟਾ ਖਾਵਾਂਗੇ ਮੈਗੀ, ਤੜਕਾ ਲਾ ਰਹੇ ਆ, ਆ ਚਟਨੀ ਪਈ ਆ ਤੇ ਮੈਂ ਰੋਟੀ ਵੀ ਲਾਈ ਆ ਤੇ ਮੈਗੀ ਬਣਾਉਣ ਲੱਗੀ ਆ। ਤੇ ਹੁਣ ਪਾਣੀ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਬਣਾ ਲਈ ਆ ਮੈਗੀ, ਦੇਖੋ ਤਿਆਰ ਹੋ ਰਹੀ ਆ। ਆਈ ਸੀ ਦੇਖੋ ਇਹ।
ਲਓ ਜੀ, ਹੁਣ ਇਹਨੇ ਮੈਗੀ ਬਣਾਤੀ ਆ। ਇੰਨਾ ਕੁਝ ਖਾ ਕੇ ਇਹਦਾ ਢਿੱਡ ਨਹੀਂ ਭਰਿਆ ਤੇ ਹੁਣ ਮੈਗੀ ਰੱਖਤੀ ਆ। ਕਿੰਨਾ ਖਾਂਦੀ ਸਾਰਾ ਦਿਨ, ਤੇ ਮੈਗੀ ਵੀ ਜਿਹੜੀ ਪਾਈ ਆ ਨਾ, ਉਹ ਵੀ ਠੰਡੇ ਪਾਣੀ ਦੇ ਵਿੱਚ ਪਾਤੀ ਆ। ਦੇਖ ਹੀ ਲਿਆ ਹੋਣਾ ਤੁਸੀਂ।
ਛੋਟੂ ਬਾਈ ਨੂੰ ਕਹਿ ਪੀਜ਼ਾ ਲੈ ਕੇ ਦਊਗਾ।
ਸਕੂਟਰਾਂ ਦੀ ਬਾਰੀ ਆ, ਉਹ ਹਮਾਰੇ ਪਿੱਛੇ ਪੜੇ ਪੜਦੇ ਆ।
ਅੱਜ ਪੀਜ਼ਾ ਖਵਾਉਣਾ, ਮਿਸਤਰੀ ਕੋ ਵੀ ਪੀਜ਼ਾ ਖਵਾਉਣਾ। ਮਿਸਤਰੀ ਭਾਈ, ਤੁਸੀਂ ਪੀਜ਼ਾ ਖਾਧਾ?
नहीं, मैं कहाँ पिज्जा खाता।
आपने खाया नहीं कभी? पहले तो खाया होगा।
इतना कौन।
मैं आज आपको मैं पिज़्ज़ा खवाऊंगी।
मेरी बीवी मुझको बहुत खिलाती पिज्जा। मेरी बीवी मुझको बहुत।
ਉਹ ਡੰਗਰ ਤੇਰੀ ਬੇਇੱਜ਼ਤੀ ਕਰਨ ਦਿਆ ਕਿ ਮੇਰੀ ਘਰ ਵਾਲੀ ਤੇ ਬਹੁਤ ਪੀਜ਼ਾ ਖਾਂਦੀ ਆ। ਤੇ ਉਹ ਵੇਲਾ ਹੁਣ ਤੁਸੀਂ ਨਾ ਇੱਥੋਂ ਨੋਟ ਕਰ ਲਿਓ ਕਿ ਇਹ ਪੂਰੀ ਵੀਡੀਓ ਦੇਖਿਓ ਤੇ ਵੀਡੀਓ ਨਾ ਮਤਲਬ ਕਿ ਤੁਸੀਂ ਗਿਣਤੀ ਕਰਕੇ ਦੱਸਣਾ ਹੈ ਕਿ ਇੰਨੇ ਮਿਸਤਰੀਆਂ ਨੂੰ ਕਿੰਨੀ ਵਾਰੀ ਪੁੱਛਣਾ ਹੈ ਕਿ ਪੀਜ਼ਾ ਖਾ ਲਿਆ, ਪੀਜ਼ਾ ਕਿਵੇਂ ਦਾ ਰਿਹਾ, ਪੀਜ਼ਾ ਖਾ ਲਈ, ਕਿੱਦਾਂ ਦਾ, ਸਾਰਾ ਕੁਛ ਹੀ ਤੁਸੀਂ ਨਾ ਮੈਨੂੰ ਗਿਣਤੀ ਕਰਕੇ ਦੱਸ ਦਿਓ ਕਿ ਇਹਨੇ ਕਿੰਨੀ ਵਾਰੀ ਕਿਹਾ ਹੈ ਤੇ ਆਪ ਕਿੰਨੀ ਵਾਰੀ ਪੀਜ਼ਾ ਖਾਧਾ ਹੈ। ਫਿਰ ਤੁਸੀਂ ਦੱਸਿਓ ਮੈਨੂੰ।
ਹੈਂ, ਮੈਂ ਤੈਨੂੰ ਪੈਸੇ ਦਿੰਦੀ, ਪੱਖੀਆਂ ਪੀਜ਼ੇ ਲੈ ਕੇ ਆ ਦੋ ਵੱਡੇ ਵੱਡੇ। ਅੱਜ ਪੀਜ਼ਾ ਪਾਰਟੀ ਕਰਨੀ ਹੈ। ਗਾਇਸ ਵੀਰੇ, ਛੋਟੂ ਕੋ ਪੀਜ਼ਾ ਖਿਲਾਏਂਗੇ।
मसाला कितना लगता
ਇੱਧਰ ਦੇਖੋ, ਆ ਲੱਗ ਗਈ ਟੈਲ।
ਹੁਣ ਇਹਨੇ ਬਸ ਸਾਰੀ ਵੀਡੀਓ ਦੇ ਵਿੱਚ ਇਹਨੇ ਪੀਜ਼ਾ ਪਾਰਟੀ, ਪੀਜ਼ਾ ਪਾਰਟੀ ਬੋਲੀ ਜਾਣੀ ਆ। ਲੋਕੀ ਤੇ ਵੈਸੇ ਕੋਈ ਚੰਗਾ ਕੰਮ ਕਰਦੇ ਤੇ ਮਿੱਠਾ ਲੈ ਕੇ ਆਉਂਦੇ ਆ, ਇਹ ਪੀਜ਼ੇ ਪੂਜੇ ਲੈ ਕੇ ਆਉਂਦੇ ਆ। ਦੂਸਰੀ ਗੱਲ, ਇਹਦਾ ਪੀਜ਼ਾ ਕਹਿੰਦੀ ਨਾ ਵੱਡਾ ਲੈ ਕੇ ਆਇਓ, ਇਹਦੇ ਢਿੱਡ ਜਿੱਡਾ ਪੀਜ਼ਾ ਲੈ ਕੇ ਆਇਓ, ਫਿਰ ਇਹਦਾ ਢਿੱਡ ਭਰਨਾ ਜੀ, ਛੋਟੇ ਪੀਜ਼ੇ ਨਾਲ ਨਹੀਂ ਭਰਨਾ ਕੁਛ ਵੀ।
ਅੱਗੇ ਸਬਜ਼ੀ ਬੈਂਗਣੀ ਕਿਵੇਂ ਲਾਈ?
40 ਰੁਪਏ।
ਅੱਧਾ ਕਿਲੋ ਦੇ ਦੋ ਬੈਂਗਣੀ।
ਆਲੂ ਕਿਵੇਂ ਲਾਏ? ਆਲੂ 5 ਕਿਲੋ ਦੇ ਦਿੱਤੇ।
ਲਓ ਜੀ, ਹੁਣ ਨਾ ਨਿੱਕੀ ਨਿੱਕੀ ਗੱਲ ਵੀ ਵਲੌਗ ਦੇ ਵਿੱਚ ਐਡ ਕਰ ਦਿੰਦੀ। ਡੰਗਰ ਕੇ ਥਾਂ ਦੀ ਸਬਜ਼ੀ ਲੈਣ ਦੀ, ਉਹਦਾ ਵੀ ਵਲੌਗ ਬਣਾਤਾ।
ਅੱਜ ਅਸੀਂ ਕਰਾਂਗੇ ਨਿਊ ਬਾਥਰੂਮ ਬਣਨ ਦੀ ਖੁਸ਼ੀ ਦੇ ਵਿੱਚ ਪੀਜ਼ਾ ਪਾਰਟੀ ਤੇ ਮੇਰਾ ਪੀਜ਼ਾ ਆ ਗਿਆ ਗਾਇਸ ਵੀਰੇ। ਹਾਂ ਦੇ ਦੇਖੀ ਆਈ, ਸਾਡਾ ਪੀਜ਼ਾ ਆ ਗਿਆ, ਹਮਾਰਾ ਪੀਜ਼ਾ ਆ ਗਿਆ, ਪੀਜ਼ਾ ਪੀਜ਼ਾ ਲਿਆਓ।
ਲੈ ਐ ਕੋਲਡ ਡਰਿੰਕ ਵੀ, ਪੀਜ਼ਾ ਪਾਰਟੀ, ਬਾਥਰੂਮ ਵਾਲਿਆਂ ਦੀ।
ਯਾਰ, ਕਿਵੇਂ ਬੱਚਿਆਂ ਵਾਂਗੂ ਕਰਨ ਡਈ ਆ, ਪੀਜ਼ਾ ਆ ਗਿਆ, ਪੀਜ਼ਾ ਆ ਗਿਆ। ਡੰਗਰੇ ਨੂੰ ਮਤਲਬ ਕਿ ਅੰਦਰ ਤੇ ਆ ਲੈਣ ਦੇ, ਉਦੋਂ ਦੀ ਮੈਨੂੰ ਲੱਗਦਾ ਗਲੀ ਦੇ ਵਿੱਚ ਹੀ ਖੜੀ ਆ। ਕੋਈ ਹਾਲ ਨਹੀਂ, ਇਹਨੂੰ ਕੋਈ ਕੰਮ ਧੰਦਾ ਨਹੀਂ ਹੈਗਾ, ਉਦੋਂ ਦੀ ਪੀਜ਼ੇ ਨੂੰ ਉਡੀਕਣ ਡਈ ਆ। ਦੂਸਰੀ ਗੱਲ, ਤੂੰ ਕਹਿੰਦੀ ਆ ਕਿ ਬਾਰ-ਬਾਰ ਇੱਕੋ ਵਾਰੀ ਬਾਥਰੂਮ ਦੀ ਖੁਸ਼ੀ ਦੇ ਵਿੱਚ, ਬਾਥਰੂਮ ਦੀ ਖੁਸ਼ੀ ਦੇ ਵਿੱਚ ਅਸੀਂ ਪੀਜ਼ਾ ਲਿਆਂਦਾ। ਬਾਥਰੂਮ ਦੀ ਖੁਸ਼ੀ ਵਿੱਚ ਪੀਜ਼ਾ ਲਿਆਂਦਾ ਨਾ, ਤੇ ਫਿਰ ਬਾਥਰੂਮ ਦੇ ਵਿੱਚ ਬਹਿ ਕੇ ਖਾਓ।
ਮਿਸਤਰੀ ਜੀ, ਲੈ ਫੜ। ਹਾਂ, ਇੱਥੇ ਆਊਗਾ ਉਹ। ਹੱਥ ਧੋਲਾ, ਹੱਥ ਧੋਲਾ ਇਹਦੇ। ਹੱਥ ਧੋਲਾ ਉੱਤੇ ਢੱਕ ਦੇ। ਉਧਰ ਦੀ ਆ, ਉਧਰ ਦੀ, ਇਧਰ ਦੀ ਨੀ ਲੰਘਿਆ ਜਾਣਾ।
ਮੋਟੀ ਦਿਮਾਗ ਦੀ ਅਕਲ ਦੇਖ ਲਓ, ਜਿਵੇਂ ਇਹਦਾ ਸਰੀਰ ਮੋਟਾ ਹੈ, ਇਹਦਾ ਦਿਮਾਗ ਵੀ ਮੋਟਾ ਹੈ। ਉਹ ਕੰਮ ਕਰਦੇ ਨੇ ਬੰਦੇ ਦੇ ਵਿੱਚ ਹਰਲ ਹਰਲ ਕਰਕੇ ਤੁਰੀ ਫਿਰਦੀ ਹੈ। ਡੰਗਰੇ ਦੇ ਨੂੰ ਅਕਲ ਉਕਲ ਹੈ ਨਹੀਂ ਆ, ਬਸ ਵਲੌਗ ਹੀ ਬਣਾਉਣਾ ਜ਼ਰੂਰੀ ਇਹਦੇ। ਮੈਨੂੰ ਤਾਂ ਲੱਗਦਾ ਨਹੀਂ ਸਿਰਫ ਵਲੌਗ ਬਣਾਉਣ ਦੇ ਕਰਕੇ ਨਾ ਉਹਨਾਂ ਮਿਸਤਰੀਆਂ ਦੇ ਅੱਗੇ ਪਿੱਛੇ ਤੁਰੀ ਫਿਰਦੀ। ਉਹਨਾਂ ਨੂੰ ਤਾਂ ਕੰਮ ਕਰ ਲੈਣ ਦੇ, ਉਹਨਾਂ ਨੂੰ ਤਾਂ ਢੰਗ ਨਾਲ ਬੈਠ ਲੈਣ ਦੇ। ਹੱਦ ਹੋਈ ਪਈ, ਤੂੰ ਤਾਂ ਕੁਛ ਕਰਨਾ ਨਹੀਂ ਹੈ, ਤੂੰ ਤਾਂ ਕੋਈ ਕੰਮ ਕਰਨਾ ਨਹੀਂ, ਉਹਨਾਂ ਨੂੰ ਤਾਂ ਕੋਈ ਕੰਮ ਕਰ ਲੈਣ ਦੇ। ਸਾਰਾ ਦਿਨ ਬਸ ਵਲੌਗ, ਵਲੌਗ, ਵਲੌਗ। ਉਹ ਪੀਜ਼ਾ ਲੈ ਕੇ ਉਹਨਾਂ ਦੇ ਮਗਰ ਮਗਰ ਡੰਗਰਾਂ ਵਾਂਗੂ ਤੁਰੀ ਫਿਰਦੀ। ਡੰਗਰੇ, ਜੇ ਤੂੰ ਇੰਨੀ ਅਕਲ ਸੀ, ਤੈਨੂੰ ਇੰਨਾ ਹੀ ਉਹਨਾਂ ਨਾਲ ਹੈ ਸੀ ਮੋਹ ਪਿਆਰ, ਮਤਲਬ ਪੀਜ਼ਾ ਖਵਾਉਣ ਦਾ, ਤੇ ਤੂੰ ਉਹਨਾਂ ਨੂੰ ਪਲੇਟ ਦੇ ਵਿੱਚ ਪਾ ਕੇ ਦਿੰਦੀ ਡੰਗਰ ਕਿਸੇ ਥਾਂ ਦੀ। ਉਹ ਵੀ ਉਹ ਕਹੀ ਜਾਂਦੇ ਆ ਕਿ ਉਹਨੂੰ ਢੱਕ ਦੇ, ਪਰ ਨਹੀਂ, ਮਾਂ ਦੀ ਧੀ ਨੇ ਉਹ ਨਹੀਂ ਕੀਤਾ। ਬਸ ਉਹਨੂੰ ਪੁੱਛਣ ਡਈ ਆ, ਪੀਜ਼ਾ ਲੈ ਕੇ ਆਵਾਂ, ਪੀਜ਼ਾ ਸਵਾਦ ਆ, ਖਾ ਲਓ ਤੁਸੀਂ, ਕਿਹੜਾ ਕਦੀ ਖਾਧਾ ਹੋਣਾ ਹੈ। ਤੂੰ ਹੀ ਆ ਨਾ ਫਿਰ ਸਾਰੀ ਦੁਨੀਆ ਦੇ ਵਿੱਚ ਪੀਜ਼ੇ ਖਾਣ ਵਾਲੀ, ਲੋਕੀ ਤੇ ਸਾਰੇ ਭੁੱਖੇ ਤੁਰੇ ਫਿਰਦੇ ਆ ਡੰਗਰ।
ਛੋਟੂ, ਪਹਿਲੀ ਵਾਰ ਖਾ ਰਹੇ ਪੀਜ਼ਾ? ਪਹਿਲੀ ਵਾਰੀ ਹੈ ਸੱਚੀ? ਗਾਇਸ, ਛੋਟੂ ਪਹਿਲੀ ਵਾਰੀ ਪੀਜ਼ਾ ਖਾ ਰਿਹਾ ਵਾ ਤੇ ਆਪਾਂ ਪੀਜ਼ਾ ਖਾਣ ਲੱਗੇ, ਪਾਰਟੀ ਕਰਨ ਲੱਗੇ, ਪਾਰਟੀ ਲੜ ਕੇ ਮੰਗਾਇਆ ਵਾ। ਛੋਟੂ, ਖਾ ਕੇ ਦੇਖ, ਇੱਕ ਬਾਈਟ ਟੇਸਟ ਕਰਕੇ ਦਿਖਾ। ਇਹ ਬਾਈ ਆਪਣਾ ਗਾਇਸ ਵੀਰੇ, ਕਿੱਦਾਂ ਲੱਗਾ ਹੈ?
ਵਧੀਆ ਹੈ।
ਸਵਾਦ ਆ, ਟੇਸਟੀ ਆ, ਖਾ ਲੂੰਗਾ ਸਾਰਾ, ਖਾ ਲਈ। ਬਾਈ, ਤੁਸੀਂ ਵੀ ਟੇਸਟ ਕਰੋ ਚੰਗਾ, ਸੌਸ ਪਾ ਲਿਓ। ਤੇ ਗਾਇਸ, ਹੁਣ ਮੈਂ ਲੱਗੀ ਆ ਖਾਣ। ਛੋਟੂ ਨੂੰ ਤਾਂ ਪਸੰਦ ਆ। ਛੋਟੂ, ਸੱਚੀ ਵਧੀਆ ਲੱਗਿਆ ਹੈ? ਹੁਣ ਮੈਂ ਖਾਣ ਲੱਗੀ ਆ ਗਾਇਸ ਵੀਰੇ ਪੀਜ਼ਾ। ਖਾਧਾ ਜਾਂਦਾ, ਨਰਮ ਹੁੰਦਾ, ਫਿਰ ਸਖਤ ਜਿਹਾ ਹੋ ਜਾਂਦਾ, ਹਾਰਡ। ਤੇ ਗਾਇਸ, ਆਪਾਂ ਲੱਗਿਆ ਪੀਜ਼ਾ ਖਾਣ।
ਜਿਹੜਾ ਇਹ ਲਾਗੇ ਖੜਾ ਹੈ ਨਾ, ਉਹ ਵੀ ਵਿਚਾਰਾ ਦੇਖਣ ਡਿਆ ਕਿ ਕਿਹਨਾਂ ਦੇ ਘਰੇ ਅਸੀਂ ਆ ਗਏ, ਕਿਹੜੇ ਪੱਲੇ ਪੈ ਗਏ ਸਾਡੇ ਵਲੌਗਰ, ਜਿਨ੍ਹਾਂ ਸਾਡਾ ਦਿਮਾਗ ਹੀ ਖਾ ਲਿਆ ਇਹਨੇ। ਤੁਸੀਂ ਸੱਚੋ ਸੱਚ ਦੱਸੋ, ਤੁਸੀਂ ਕਿੰਨੀ ਵਾਰੀ ਨੋਟ ਕੀਤਾ ਇਹਨੂੰ ਕਿ ਇੱਕੋ ਗੱਲ ਕਹਿੰਦੇ ਆ, ਤੁਸੀਂ ਪੀਜ਼ਾ ਪਹਿਲੀ ਵਾਰੀ ਖਾਧਾ ਹੈ ਨਾ, ਕਿਵੇਂ ਦਾ ਲੱਗਾ ਹੈ, ਹੁਣੇ ਖਾ ਕੇ ਦੱਸ। ਹੱਦ ਹੋਈ ਪਈ, ਉਹ ਅਕਸਰ ਖਾ ਲੈਣਗੇ, ਕੰਮ ਕਰਨ ਦਾ ਆ। ਤੂੰ ਤੇ ਵਿਹਲੀ ਆ, ਉਹ ਤੇ ਕੰਮ ਕਰਦੇ ਆ ਨਾ, ਖਾ ਲੈਣਗੇ। ਤੈਨੂੰ ਤੇ ਆਦਤ ਆ, ਤੂੰ ਨਾ ਆਪਣੇ ਬੱਚੇ ਨੂੰ ਪੁੱਛਣਾ, ਆਪਣੇ ਨਾ ਤੂੰ ਘਰ ਵਾਲੇ ਨੂੰ ਪੁੱਛਣਾ ਹੁੰਦਾ, ਤੈਨੂੰ ਤੇ ਆਦਤ ਆ, ਤੂੰ ਸਭ ਤੋਂ ਪਹਿਲਾਂ ਭੋਗ ਲਾਉਣਾ ਹੁੰਦਾ ਹੈ। ਪਰ ਦੂਸਰੀ ਗੱਲ, ਉਹਨਾਂ ਨੂੰ ਤਾਂ ਕੰਮ ਕਰ ਲੈਣ ਦੇ ਸਵਾਦ ਨਾਲ, ਢੰਗ ਨਾਲ। ਹੱਦ ਹੋਈ ਪਈ ਆ। ਇਹ ਨਾ ਪਤਾ ਨਹੀਂ ਹੁਣ ਮੈਂ ਕੀ ਕਵਾਂ ਇਹਨੂੰ। ਇਹਨੂੰ ਨਾ ਲੋਕੀ ਸਾਰੇ ਸਮਝਾ ਸਮਝਾ ਕੇ ਹਟ ਗਏ ਆ, ਪਰ ਇਹਨੂੰ ਅਕਲ ਨਹੀਂ ਆਉਂਦੀ। ਫਿਰ ਕਹਿੰਦੇ ਆ ਕਿ ਸਾਨੂੰ ਲੋਕੀ ਮਾੜਾ ਬੋਲਦੇ ਆ। ਆਹ ਹਰਕਤਾਂ ਜੇ ਇਹਨਾਂ ਦੀਆਂ, ਕੀ ਬੰਦਾ ਕਰੇ।
ਮਿੱਤਰ ਭਾਈ, ਕਿੱਦਾਂ ਦਾ? ਕਿਵੇਂ ਦਾ? ਵਧੀਆ ਵਾ। ਛੋਟੂ, ਤੈਨੂੰ ਕਿੱਦਾਂ ਲੱਗਿਆ? ਸਹੀ ਲੱਗਿਆ?
ਖਾਨ ਸੂਰੀ ਵੱਲੋਂ ਨਾ ਉਹਨੂੰ ਪ੍ਰਾਈਜ਼ ਦਿੱਤਾ ਜਾਊਗਾ, ਪਰ ਦੇਊਗੀ ਪ੍ਰਾਈਜ਼ ਇਹੀ ਤੁਹਾਨੂੰ ਕਿ ਤੁਸੀਂ ਸਭ ਨੇ ਦੱਸਣਾ ਹੈ ਕਿ ਕਿੰਨੀ ਵਾਰੀ ਇਹਨੇ ਪੁੱਛਿਆ ਉਹਨਾਂ ਨੂੰ। ਕੀ ਕਰੀ ਜਾਂਦੀ, ਕੀ ਬੋਲੀ ਜਾਂਦੀ, ਇਹਦੇ ਕੋਈ ਸਮਝ ਨਹੀਂ ਲੱਗਣ ਦੀ। ਹੱਦ ਹੋਈ ਪਈ ਇਹਦੀ ਵੀਡੀਓ ਦੇਖ ਕੇ ਹਾਸਾ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ ਹੈ ਕਿ ਕੀ ਲੱਛਣ ਕਰਨ ਡਈ ਹੈ। ਜ਼ਿਆਦਾ ਪੈਸਾ ਆ ਗਿਆ ਨਾ, ਉਹਨੇ ਇਹਨਾਂ ਦੀ ਮੱਤ ਮਾਰ ਦਿੱਤੀ, ਇਹਨੂੰ ਕੁਝ ਨਹੀਂ ਸਮਝ ਲੱਗਣ ਦਿਆ ਕੀ ਬੋਲੀ ਜਾਂਦੀ ਆ। ਪੀਜ਼ਾ ਜਿੱਦਾਂ ਨਾ ਪਹਿਲੀ ਵਾਰੀ ਵੇਖਿਆ ਹੁੰਦਾ ਹੈ, ਐਵੇਂ ਕਰਨ ਡਈ ਆ।
ਗਾਇਸ, ਮੇਰਾ ਹੈਗਾ ਪੀਜ਼ਾ ਫੇਵਰਟ, ਸਭ ਦਾ ਹੀ ਫੇਵਰਟ ਹੁੰਦਾ। ਹਾਂ। ਇਹਦੇ ਚ ਮਸਾਲਾ ਚੰਗਾ ਵਾ।
ਕੀ ਲੱਛਣ ਕਰਦੀ ਏ, ਕੀ ਲੱਛਣ ਕਰਦੀ ਤੁਸੀਂ ਦੱਸੋ, ਹੱਦ ਹੋਈ ਪਈ ਆ। ਤੂੰ ਜੇ ਖਾਣਾ ਹੀ ਆ, ਇੱਕ ਜਗ੍ਹਾ ਬੈਠ ਕੇ ਖਾ ਲਾ ਨਾ, ਸਾਰਾ ਹੀ ਖਾ ਗਈ ਆ। ਮੈਨੂੰ ਨਹੀਂ ਲੱਗਦਾ ਇਹਨੇ ਆਪਣੇ ਮੁੰਡੇ ਵਾਸਤੇ ਰੱਖਿਆ ਹੋਊਗਾ ਡੰਗਰ ਨੇ। ਇਹ ਮੈਨੂੰ ਨਹੀਂ ਲੱਗਦਾ ਇਹਨੇ ਆਪਣੇ ਘਰ ਵਾਲੇ ਨੂੰ ਵੀ ਪੁੱਛਿਆ ਹੋਊਗਾ ਤੇ ਕਿੰਨੀ ਵਾਰੀ ਖਾਧਾ ਏ ਉਹ ਤੁਸੀਂ ਦੱਸੋ। ਇਹਨੇ ਇੱਕ ਜਗ੍ਹਾ ਬੈਠ ਕੇ ਤੇ ਖਾ ਲਾ ਨਾ, ਕਦੀ ਕਿਤੇ ਖਲੋ ਕੇ ਖਾਂਦੀ, ਕਿਤੇ ਕਿਤੇ ਖਲੋ ਕੇ ਖਾਂਦੀ ਆ। ਹੱਦ ਹੋਈ ਪਈ ਆ। ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ, ਡੰਗਰ ਕੇ ਥਾਂ ਦੀ।
ਇਸ ਲਈ ਮੈਂ ਆ ਗਈ ਪੀਜ਼ਾ ਖਾ ਕੇ ਇੱਧਰ ਚਾਚੀ ਘਰੇ। ਚਾਚੀ ਸਾਡੀ ਕੱਪੜੇ ਸਿਉਂਦੀ ਪਈ ਆ ਤੇ ਘਰੇ ਤੁਹਾਨੂੰ ਪਤਾ ਹੀ ਆ।
ਨਹੀਂ, ਖਾ ਪੀ ਕੇ ਤੇ ਤੂੰ ਹੁਣ ਚਾਚੀ ਘਰੇ ਆ ਗਈ ਆ, ਤੇ ਜੇ ਤੇਰਾ ਐਡਾ ਹੀ ਦਿਮਾਗ ਹੁੰਦਾ ਤਾਂ ਤੂੰ ਆਪਣੀ ਚਾਚੀ ਵਾਸਤੇ ਵੀ ਲੈ ਕੇ ਆਉਂਦੀ ਓ। ਆ ਤੇ ਬੜਾ ਗਵਾਂਢੀਆਂ ਦੇ ਘਰ ਜਾ ਜਾ ਕੇ ਖਾਂਦੀ ਆ, ਉਹਨਾਂ ਦਾ ਕਿਸੇ ਦੇ ਘਰੇ ਰਾਸ਼ਨ ਵੀ ਨਹੀਂ ਛੱਡਦੀ, ਗਲੀਆਂ ਦੇ ਵਿੱਚ ਤੁਰੀ ਫਿਰਦੀ ਆ, ਰੋਟੀ ਮੰਗਣ ਚੱਲ ਜਾਂਦੀ ਆ, ਤੇ ਕਿਉਂ ਤੂੰ ਆਪਣੀ ਚਾਚੀ ਵਾਸਤੇ ਕੁਝ ਲੈ ਕੇ ਜਾਂਦੀ ਓ? ਉਹਨੂੰ ਵੀ ਅਗਲੀ ਨੂੰ ਪਤਾ ਹੁੰਦਾ ਕਿ ਹਾਂ ਮੈਨੂੰ ਵੀ ਕਿਸੇ ਨੇ ਕੋਈ ਚੀਜ਼ ਦਿੱਤੀ ਹੈ, ਕਿ ਬਸ ਖਾਣਾ ਹੀ ਆਉਂਦਾ ਹੈ ਅਗਲੇ ਨੂੰ, ਖਵਾਉਣਾ ਨਹੀਂ ਆਉਂਦਾ, ਡੰਗਰ ਕਿਸੇ ਥਾਂ ਦੀ। ਆ ਹੁਣ ਲੋਕੀ ਇਹਨਾਂ ਨੂੰ ਇਹੋ ਜਿਹੇ ਕਮੈਂਟ ਕਰਦੇ ਆ, ਤੁਸੀਂ ਹੁਣ ਆਪ ਹੀ ਕਮੈਂਟ ਪੜ੍ਹ ਲਓ ਕਿ ਕੀ ਲੋਕੀ ਕਹਿੰਦੇ ਆ, ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ।
मेरे घर वाले मुझे कामचोर कहते हैं, लेकिन मैं कामचोर नहीं हूँ, बस मारो काम करने को मन नहीं करे यार। हाँ, और एक बात बोलूं?
ਤੈਨੂੰ ਦੱਸਣ ਦੀ ਲੋੜ ਨਹੀਂ ਹੈ, ਸਾਰਿਆਂ ਨੂੰ ਪਤਾ ਤੂੰ ਕਿੰਨੀ ਕੁ ਕੰਮ ਕਰਦੀ ਹੈ। ਤੂੰ ਹੈ ਹੀ ਹੈ, ਸਹੀ ਗੱਲ ਆ, ਤੂੰ ਵੀਡੀਓ ਸਹੀ ਬਣਾਈ ਹੈ ਕਿ ਤੂੰ ਇੱਕ ਨੰਬਰ ਦੀ ਕੰਮ ਚੋਰ ਆ। ਤੂੰ ਮੰਨ ਗਈ ਆ ਨਾ, ਤੂੰ ਹੈਗੀ ਕੰਮ ਚੋਰ ਆ, ਸਾਰਾ ਦਿਨ ਆਪਣੇ ਘਰ ਵਾਲੇ ਤੋਂ ਕੰਮ ਕਰਾਉਂਦੀ ਰਹਿੰਦੀ ਆ। ਬਸ ਤੈਨੂੰ ਵਲੌਗ ਬਣਾਉਣ ਲੱਗਿਆ ਸਾਰਾ ਤੇਰੇ ਕੋਲ ਖੁੱਲ੍ਹਾ ਟਾਈਮ ਹੁੰਦਾ, ਵਿਹਲੀ ਹੁੰਦੀ ਆ, ਕੰਮ ਕਰਨ ਲੱਗਿਆ ਤੈਨੂੰ ਮੌਤ ਪੈਂਦੀ ਆ। ਤੂੰ ਦੂਜਿਆਂ ਘਰਾਂ ਨੂੰ ਵੀ ਵਿਗਾੜੀ ਜਾਂਦੀ, ਉਹਨਾਂ ਦੇ ਘਰਾਂ 'ਚ ਵੀ ਲੜਾਈ ਪਾਏਂਗੀ, ਉਹਨਾਂ ਦੇ ਘਰ ਵਾਲੀਆਂ ਨੇ ਆਖਣਾ ਵਾ ਕਿ ਫਲਾਣੇ ਦਾ ਘਰ ਵਾਲਾ ਕੰਮ ਕਰਦਾ, ਤੁਸੀਂ ਵੀ ਕਰੋ। ਲੜਾਈ ਤਾਂ ਤੁਸੀਂ ਪਾਉਣ ਦੇ ਵਿੱਚ ਪਹਿਲੇ ਨੰਬਰ 'ਤੇ ਜੇ। ਬਸ ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ।
ਗਾਇਸ, ਦੇਖੋ ਮੈਂ ਕੀ ਲਿਆਈ ਆ।
ਗਾਇਸ ਮੇਰੇ ਖੁੱਲਦੀ ਕਿੱਦਾਂ ਆ? ਖੁੱਲ ਗਈ ਗਾਇਸ। ਮਿੱਠਾ ਘੱਟ ਗਾਇਸ, ਮਿੱਠਾ ਪਾ ਲਈਏ, ਮਿੱਠਾ ਪਾ ਲਈਏ। ਜਾਇਓ ਨਾ।
ਬਸ ਸਾਰਾ ਦਿਨ ਖਾਣ ਦੇ ਵਿੱਚ ਧਿਆਨ ਰਹਿੰਦਾ ਤੈਨੂੰ, ਕੋਈ ਵੀ ਕੰਮ ਧੰਦਾ ਹੈਗਾ ਏ? ਤੂੰ ਵਿਚਾਰੇ ਜਵਾਕ ਨੂੰ, ਭੋਰਾ ਜਿਹੇ ਨੂੰ ਧੁੱਪ ਦੇ ਵਿੱਚ ਲੈ ਕੇ ਖੜੀ ਆ ਇੱਕ ਸਿਰਫ ਵੀਡੀਓ ਬਣਾਉਣ ਵਾਸਤੇ। ਐਨੀ ਅੱਗ ਲੱਗੀ ਆ, ਕੰਮ ਕਰਨ ਲੱਗਿਆ ਤੇ ਤੈਨੂੰ ਮੌਤ ਪੈਂਦੀ ਆ, ਹਨਾ? ਤੇ ਸੜਕ ਦੇ ਵਿੱਚ ਤੂੰ ਵੀਡੀਓ ਬਣਾਉਂਦੀ ਆ, ਕੌਫੀ ਮੈਂ ਪੀਂਦੀ ਆ, ਐਦਾਂ ਪੀਂਦੀ ਆ, ਉੱਦਾਂ ਪੀਂਦੀ ਆ। ਰੱਬ ਕਰਕੇ ਜਿਹੜੀਆਂ ਗੱਡੀਆਂ ਲੰਘਦੀਆਂ ਨਾ, ਤੇਰੇ ਉੱਤੇ ਚੜਾ ਦੇਣ, ਤੈਨੂੰ ਫੇਰ ਹੀ ਪਤਾ ਲੱਗੇ। ਵਿਹਲੜ। ਪਤਾ ਨਹੀਂ ਇਹਨਾਂ ਕੋਲ ਪੈਸਾ ਜ਼ਿਆਦਾ ਆ ਗਿਆ ਹੈ ਕਿ ਇਸ ਚੀਜ਼ ਦਾ ਹੰਕਾਰ ਹੋ ਗਿਆ ਹੈ, ਇਹਨਾਂ ਨੂੰ ਕੁਝ ਨਹੀਂ ਸਮਝ ਲੱਗਣ ਡਈ। ਆ ਕੀ ਮਤਲਬ ਲੱਛਣ ਕਰਦੀ ਰਹਿੰਦੀ ਸਾਰਾ ਦਿਨ, ਨੱਚਣਾ ਟੱਪਣਾ, ਰੀਲਾਂ ਤੇ ਲੱਕ ਹਿਲਾਉਣੇ, ਬਸ ਇਹੀ ਕੰਮ ਆ, ਹੋਰ ਇਹਨੂੰ ਕੋਈ ਕੰਮ ਧੰਦਾ ਹੈ ਨਹੀਂ ਗਾ। ਤੇ ਘਰ ਵਾਲੇ ਨੂੰ ਵਿਚਾਰੇ ਨੂੰ ਸਾਰਾ ਦਿਨ ਕੰਮੇ ਲਾ ਛੱਡਦੀ ਆ। ਤੇ ਆਹ ਕੋਈ ਹਰਕਤਾਂ ਹੈਗੀਆਂ? ਜੇ ਤੇਰਾ ਗਿੱਟਾ ਗੁੱਟਾ ਟੁੱਟ ਗਿਆ ਤੇ ਫਿਰ ਕੌਣ ਜ਼ਿੰਮੇਵਾਰ ਆ? ਤੁਸੀਂ ਦੱਸੋ ਨਾ, ਕੌਣ ਜ਼ਿੰਮੇਵਾਰ ਆ? ਪਾਗਲ ਕੇ ਥਾਂ ਦੀ।